ਆ ਬਣੀ ਚੱਲ ਪਈ ਆਇਓ ਉਹਨਾਂ ਨੂੰ ਆਜੋ।
ਹਾਂਜੀ, ਬਤਾ ਦਿਓ ਕੀ ਸੰਬੰਧ ਚ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸੰਗਰੂਰ ਵੱਲੋਂ ਜਿਹੜਾ ਕਿ ਕਰਮਜੀਤ ਮੰਡੇਰ ਆ, ਇਹਦਾ ਇੱਕ ਬੈਂਕ ਦੇ ਨਾਲ ਕਾਫੀ ਸਮੇਂ ਤੋਂ ਦੇਣ ਲੈਣ ਦਾ ਸੰਬੰਧ ਚੱਲ ਰਿਹਾ, ਜਿਹੜਾ ਇਹਨੇ ਕਰੋਨਾ ਦੇ ਵਿੱਚ ਆ ਕੇ ਕਿਸ਼ਤਾਂ ਟੁੱਟ ਗਈਆਂ। ਬੈਂਕ ਨਾਲ ਕਈ ਵਾਰ ਨਿਬੇੜਨ ਦੇ ਵਿੱਚ ਬੈਠੇ ਆ, ਜਿਹੜਾ ਕਿ ਬੈਂਕ ਨਿਬੜਨ ਦੇ ਰਾਹ ਤੇ ਨਹੀਂ ਆ ਰਹੀ। ਕਈ ਵਾਰ ਮਕਾਨ ਨੂੰ ਜਿੰਦਾ ਲਾ ਚੁੱਕੀ ਆ, ਜਿਹਦਾ ਮਕਾਨ ਆ ਘੱਟੋ ਘੱਟ ਆ ਸੜਕ ਤੋਂ ਦੋ ਢਾਈ ਫੁੱਟ ਨੀਵਾਂ, ਪਾਣੀ ਵੜਨ ਤੋਂ ਆ ਥੱਲੇ ਇਹਨੇ ਆ ਲਾ ਰੱਖੀ ਆ ਪਲੇਟ ਇੱਕ ਪੱਤੀ ਬਣਾ ਕੇ ਵੀ ਜਗ੍ਹਾ ਦੇ ਜਿਹੜਾ ਅੰਦਰ ਆ ਬਹੁਤ ਨੀਵੀਂ ਆ ਵੀ ਪਾਣੀ ਨਾ ਵੜੇ। ਪਰ ਬੈਂਕ ਇਹਦਾ ਜਿਹੜਾ ਰੇਟ ਆ, ਰੇਟ ਆ ਜਿਹੜਾ ਮਾਰਕੀਟ ਦਾ ਰੇਟ ਆ, ਇਹਦੇ ਨਾਲੋਂ ਦੋ ਤਿੰਨ ਹਜ਼ਾਰ ਰੁਪਈਆ ਵੱਧ ਬਣਾ ਕੇ ਇਹਦੀ ਰਕਮ ਦਾ ਵਸੂਲੀ ਪਾਉਣਾ ਚਾਹੁੰਦੀ ਆ, ਜਿਹੜਾ ਕਿ ਕਿਸਾਨ ਇਹਦਾ ਲਗਭਗ ਸਤਾਈ ਲੱਖ ਰੁਪਈਆ ਭਰ ਚੁੱਕਿਆ ਵਾ। ਤੇ ਜਿਹੜਾ ਬੈਂਕ ਨੂੰ ਕਿਹਾ ਸੀ ਵੀ ਇਹਦੇ ਲਵੇ ਕੋਈ ਜ਼ਮੀਨ ਨਹੀਂ ਹੈਗੀ, ਕੱਲਾ ਮਕਾਨ ਆ, ਇਹਨਾਂ ਨੂੰ ਪੱਚੀ ਲੱਖ ਰੁਪਈਆ ਬੈਂਕ ਨੂੰ ਹੋਰ ਕਹਿਤਾ ਸੀ ਵੀ ਪੱਚੀ ਲੱਖ ਰੁਪਈਆ ਹੋਰ ਭਰ ਦਿੰਦੇ ਆ ਵੀ ਸੈਟਲਮੈਂਟ ਕੀਤੀ ਜਾਵੇ। ਪਰ ਬੈਂਕ ਦੇ ਅਧਿਕਾਰੀ ਕਈ ਵਾਰ ਹੱਲਾ ਕਰਕੇ ਆਏ ਨੇ, ਉਰੇ ਦਾ ਪ੍ਰਸ਼ਾਸਨ ਕਈ ਵਾਰ ਚੜ੍ਹ ਕੇ ਆਇਆ, ਜਿੰਦੇ ਲਾ ਜਾਂਦਾ। ਐਕਟੀ ਜਿੰਦੇ ਵਾਲੀ ਜਿਹੜੀ ਸਰਕਾਰ ਦੇ ਅਧਿਕਾਰੀ ਪ੍ਰਸ਼ਾਸਨ ਦੇ ਆਏ ਨੇ ਬੈਂਕ ਵੱਲੋਂ, ਉਹ ਕੰਧਾਂ ਟੱਪ ਕੇ ਅੰਦਰ ਵੀ ਜਿੰਦੇ ਲਾ ਕੇ ਗਏ ਨੇ, ਜਿਹੜਾ ਕਿ ਪਰਿਵਾਰ ਅੰਦਰ ਸੁੱਤਾ ਪਿਆ ਦੀ ਲਾ ਲਓ ਦੁਪਹਿਰੇ ਦੇ ਵਿੱਚ ਗਰਮੀ ਦਾ ਮੌਸਮ ਆ ਇਹ, ਤੇ ਇਹਨਾਂ ਨੂੰ ਅੰਦਰ ਜਦੋਂ ਐਂਟਰੀ ਹੋਈ, ਐਂਟਰੀ ਹੋਈ ਤੋਂ ਬਾਅਦ ਪਤਾ ਲੱਗਿਆ ਵੀ ਹਾਂ ਅੰਦਰ ਵੜ ਕੇ ਘਰਾਂ ਨੂੰ ਜਿੰਦੇ ਲਾਉਣ ਲੱਗ ਗਏ।
ਦਵਾਈ ਦੁਕਾਨ ਤੇ ਆਇਆ।
ਤੇ ਇਹ ਇਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਤੇ ਜਿਹੜੇ ਬੈਂਕ ਅਧਿਕਾਰੀ ਆਏ ਤੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਆਹ ਠੀਕ ਨਹੀਂ ਹੈਗਾ, ਕਿਸੇ ਪਰਿਵਾਰ ਦੀ ਘਰ ਦੀ ਸੱਤ ਖੋਹਣਾ। ਇਹਨੂੰ ਬੈਠ ਕੇ ਨਜਿੱਠਣ ਨੂੰ ਪਰਿਵਾਰ ਤਿਆਰ ਆ। ਜੇ ਐਂ ਘਰਾਂ ਦੇ ਵਿੱਚ ਜ਼ਬਰਦਸਤੀ ਵੜ ਕੇ ਜਿੰਦੇ ਲਾਉਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਿਸੇ ਦੇ ਘਰ ਦੀ ਸੱਤ ਨਹੀਂ ਖੋਹਣ ਦਿੱਤੀ ਜਾਊਗੀ। ਅਸੀਂ ਆਹ ਜਿੰਦਾ ਤੋੜ ਕੇ ਪਰਿਵਾਰ ਨੂੰ ਅੰਦਰ ਵਾੜ ਰਹੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸੰਗਰੂਰ ਦੇ ਆਗੂ ਟੀਮ ਖੜੀ ਆ, ਜਿਹੜੀ ਪਿੰਡ ਦੇ ਵਿੱਚੋਂ ਆਈ ਆ ਤੇ ਇਧਰੋਂ ਆਹ ਸੰਗਰੂਰ ਦੀ ਇਕਾਈ ਖੜੀ ਆ, ਜਿਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਦੁਬਾਰੋਂ ਇਹੋ ਜਿਹੀ ਘਿਨਾਉਣੀ ਹਰਕਤ ਆ ਜਿਹੜੀ ਉਹ ਨਾ ਕਰੇ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ,
ਕੀ ਕਰਨਗੇ ਜੇਲਾਂ ਥਾਣੇ।
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕਿੱਥੇ ਦੇ ਕਾਗਜ਼?
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਭਰਦੇ ਜਾਣੇ।
ਲੋਕਾਂ ਨੂੰ ਘਰਾਂ ਤੋਂ ਬੇਘਰ ਕਰਨੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਨੂੰ ਘਰਾਂ ਚੋਂ ਬੇਘਰ ਕਰਨੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ।
ਅੱਗੇ ਹੋ ਕੇ ਅੱਗੇ ਆਓ।
ਚਲੋ ਜੀ, ਆ ਜਾਓ। ਤੇ ਅੱਗੇ ਆ ਜਾਓ, ਸਾਰੇ ਜਣੇ ਆ ਜਾਓ। ਆਪਾਂ ਫੋਟੋ ਕਰ ਲਈ, ਕੱਟ ਦੇ। ਚੱਲ ਜੀ, ਚੱਲ। ਬਣਾਈ ਤੂੰ ਕਰ ਲਈ ਆਪਾਂ।